ਤੁਸੀਂ ਦੇਖ ਰਹੇ ਜੀ Border Bhatti News, ਮੈਂ ਅਮੂਰ ਭੱਟੀ। ਇਸ ਵੇਲੇ ਮੌਜੂਦ ਹੈ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਕੋਟ ਰੰਧਾਵੇ ਵਿੱਚ। ਵੱਡਾ ਹਾਦਸਾ ਇੱਕ ਇੱਥੇ ਵਾਪਰਿਆ ਵਾ, ਪਰਿਵਾਰ ਬਚ ਗਿਆ, ਪਰ ਜਿਹੜਾ ਇਹਨਾਂ ਦਾ ਮਕਾਨ ਸੀਗਾ, ਇੱਕੋ ਇੱਕ ਇਹਨਾਂ ਦਾ ਕਮਰਾ ਜਿਹੜਾ ਸੀਗਾ, ਤਹਿਸ ਨਹਿਸ ਹੋ ਗਿਆ। ਦਿਖਾਉਂਦੇ ਹਾਂ ਤੁਹਾਨੂੰ ਝਲਕੀਆਂ। ਕੋਈ ਵੀ ਜਿਹੜੀ ਚੀਜ਼ ਹੈ ਇਹਨਾਂ ਦੀ ਘਰ ਦੀ, ਉਹ ਕੁਛ ਵੀ ਨਹੀਂ ਬਚਿਆ ਹੈਗਾ, ਸਾਰਾ ਹੀ ਸੜ ਕੇ ਸੁਆਹ ਹੋ ਚੁੱਕਾ ਵਾ। ਕਾਰਨ ਵੀ ਤੁਹਾਨੂੰ ਦੱਸਾਂ ਵੀ ਅੱਗ ਲੱਗਣ ਦਾ ਕਾਰਨ ਵੀ ਆਪਾਂ ਤੁਹਾਨੂੰ ਥੋੜੀ ਪਹਿਲਾਂ ਇੱਥੇ ਝਲਕੀ ਦਿਖਾ ਦਈਏ। ਤੁਸੀਂ ਆ ਮੇਰੇ ਆ ਉਤਲੇ ਬੰਨੇ ਤੁਸੀਂ ਦੇਖ ਰਹੇ ਹੋ ਜੀ, ਇਹ ਬਿਜਲੀ ਦੀ ਜਿਹੜੀ ਤਾਰ ਹੈ, ਇਹ ਬਾਹਰੋਂ ਜਿਹੜੀ ਇੱਥੇ ਆ ਰਹੀ ਆ। ਹੋ ਸਕਦਾ ਵੀ ਸ਼ਾਰਟ ਸਰਕਟ ਜਿਹੜਾ ਹੋਣ ਦੇ ਨਾਲ ਜਿਹੜਾ ਵਾ, ਜਿਹੜਾ ਇਹ ਹਾਦਸਾ ਵਾਪਰ ਗਿਆ ਹੈਗਾ ਵਾ। ਆ ਤੁਹਾਨੂੰ ਝਲਕ ਹੋਰ ਦਿਖਾਉਣੇ ਆ, ਸਿਲੰਡਰ ਤੇ ਜਿਹੜਾ ਗੈਸ ਚੁੱਲ੍ਹਾ ਉਹ ਵੀ ਇਸ ਵੇਲੇ ਇੱਥੇ ਮੌਜੂਦ ਆ, ਤੁਹਾਨੂੰ ਦਿਖਾ ਰਿਹਾ ਗਿਆ। ਖੁਦਾ ਨਾ ਖਾਸਤਾ ਜੇ ਕਿਤੇ ਗੈਸ ਸਿਲੰਡਰ ਵੀ ਕਿਤੇ ਪਾੜ ਜਾਂਦਾ ਤੇ ਲਾਗੇ ਚਾਗੇ ਜਿੰਨੇ ਵੀ ਇੱਥੇ ਘਰ ਹੈਗੇ ਸੀ, ਇਹਨਾਂ ਨੇ ਤਬਾਹੀ ਜਿਹੜੀ ਹੈ ਨਾ ਪੂਰੀ ਇਹਨੇ ਮਚਾਉਣੀ ਸੀਗੀ। ਤੁਹਾਨੂੰ ਹੁਣ ਅੰਦਰ ਦੀ ਵੀ ਝਲਕੀ ਪਹਿਲਾਂ ਤੁਹਾਨੂੰ ਦਿਖਾ ਦੇ ਆ ਵੀ ਦੇਖੋ ਕੀ ਹਾਲਾਤ ਨੇ ਇਸ ਕਮਰੇ ਦੇ ਵਿੱਚ, ਕਿਸ ਤਰ੍ਹਾਂ ਜਿਹੜਾ ਵਾ ਇਹ ਤਹਿਸ ਨਹਿਸ, ਇੱਕੋ ਹੀ ਕਮਰਾ ਜਿਹੜਾ ਹੈਗਾ ਵਾ ਪੂਰੀ ਤਰ੍ਹਾਂ ਜਿਹੜਾ ਵਾ ਵੀ ਤੇ ਬਾਲਿਆਂ ਵਾਲੀ ਛੱਤ ਸੀ ਇਹ ਜਿਹੜੀ ਜੀ, ਸਾਰੀ ਜਿਹੜੀ ਹੈ ਸੜ ਕੇ ਜਿਹੜੀ ਸੁਆਹ ਹੋ ਚੁੱਕੀ ਹੈਗੀ ਆ। ਗਾਂਹ ਤੁਹਾਨੂੰ ਝਲਕੀ ਦਿਖਾਉਂਦੇ ਆ। ਇੱਕ ਨਾਲ ਹੀ ਇਸ ਵੇਲੇ ਛੋਟਾ ਜਿਹਾ ਫਰਿੱਜ ਵੀ ਪਿਆ ਦਾ ਹੈਗਾ ਜੀ। ਤੇ ਦੇਖੋ ਤੁਸੀਂ, ਆਹ ਫਰਿੱਜ ਆ ਜਿਹੜਾ ਵਾ ਬਿਲਕੁਲ ਤਹਿਸ ਨਹਿਸ ਹੋ ਗਿਆ। ਸਾਹਮਣੇ ਤੁਹਾਨੂੰ ਦਿਖਾਉਂਦੇ ਆ ਵੀ ਆਹ ਭਾਂਡਿਆਂ ਦਾ ਕੀ ਹਾਲ ਹੋਇਆ ਦਾ ਵਾ। ਆਹ ਤੁਸੀਂ ਦੇਖ ਰਹੇ ਹੋ ਭਾਂਡੇ। ਉਧਰ ਵੀ ਦੇਖੋ ਛੋਟਾ ਜਿਹਾ ਜਿਹੜਾ ਕੋਈ ਟਰੰਕ ਪਿਆ ਦਾ ਹੈਗਾ, ਉਹ ਵੀ ਪੂਰੀ ਤਰ੍ਹਾਂ ਸੜ ਕੇ। ਇਹ ਸਾਹਮਣੇ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੀ ਆ ਗੱਡ ਦੀ ਅਲਮਾਰੀ ਹੈ, ਇਹਨਾਂ ਦੀ ਜਿਹੜੀ ਆ ਬਾਰੀ ਜਿਹੜੀ ਆ ਉਹ ਵੀ ਪੂਰੀ ਤਰ੍ਹਾਂ ਜਿਹੜੀ ਮਤਲਬ ਸੜ ਚੁੱਕੀ ਹੈਗੀ ਆ। ਸਮਾਨ ਸ਼ਾਇਦ ਬਚਿਆ ਜਾਂ ਨਹੀਂ ਬਚਿਆ, ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ ਅੱਗੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਬੈੱਡ ਦੀ ਗੱਲ ਕਰਦੇ ਆ ਪਿਆ, ਤੁਸੀਂ ਦੇਖ ਰਹੇ ਆ ਮੈਂ ਲੋਹੇ ਦਾ ਮੰਜਾ ਜਿਹੜਾ ਹੈਗਾ ਮੈਂ ਸੀ, ਇਹ ਵੀ ਜਿਹੜਾ ਵੀ ਸਾਰਾ ਪੂਰੀ ਤਰ੍ਹਾਂ ਹੀ ਮੈਂ ਵੀ ਇਹ ਵੀ ਨਸ਼ਟ ਹੋ ਚੁੱਕਾ ਵਾ। ਸਾਡੇ ਨਾਲ ਇਸ ਵੇਲੇ ਪਰਿਵਾਰ ਦੇ ਮੈਂਬਰ ਵੀ ਮੌਜੂਦ ਨੇ। ਆਓ ਗੱਲਬਾਤ ਕਰਦੇ ਆ ਵੀ ਇਹ ਜਿਹੜਾ ਚਾਂਸ ਹੋਇਆ ਵਾ ਕਿਸ ਤਰ੍ਹਾਂ ਹੋਇਆ ਜੀ।
ਰਾਣੀ।
ਪਿੰਡ?
ਧਰਮਕੋਟ ਰੰਧਾਵਾ।
ਇਹ ਜਿਹੜਾ ਵਾਕਿਆ ਹੋਇਆ ਵਾ, ਜਿਹੜੀ ਅੱਗ ਲੱਗੀ ਹੈ ਤੁਹਾਡੇ ਮਕਾਨ ਨੂੰ, ਕੀ ਕਾਰਨ ਹੋਇਆ, ਪਹਿਲੇ ਤੁਹਾਨੂੰ ਉਹ ਸਾਨੂੰ ਜਾਣਕਾਰੀ ਦਿਓ।
ਉਹਦਾ ਤੇ ਕੋਈ ਪਤਾ ਨਹੀਂ ਜੇ ਲੱਗਾ, ਤੇ ਹੁਣ ਜੇ ਵੀ ਬੱਚੇ ਅੰਦਰ ਨਹੀਂ ਸੁੱਤੇ ਤੇ ਸਵੇਰੇ 6 ਵਜੇ ਉੱਠ ਕੇ ਜਦੋਂ ਬੂਹਾ ਖੋਲਣ ਲੱਗੀ ਹੈ ਨੂੰਹ ਮੇਰੀ, ਤੇ ਅੱਗ ਬਾਹਰ ਨੂੰ ਆਉਣ ਡਈ ਆ, ਤੇ ਜਿੰਦਰਾ ਵੀ ਨਹੀਂ ਉਹਨਾਂ ਕੋਲ ਖੁੱਲਿਆ, ਜਿੰਦਰਾ ਵੀ ਉਹਨਾਂ ਦੇ ਡੈਡੀ ਨੇ ਖੋਲ੍ਹਿਆ।
ਤੋਂ ਵੇਖਿਆ ਤੇ ਸਾਰਾ ਸਮਾਨ, ਬੈੱਡ ਭਰੇ ਪਏ ਬਿਸਤਰਿਆਂ ਦੇ ਨਾਲ, ਕਣਕ ਕੁਣਕ ਸਾਰਾ ਕੁਝ ਬੈੱਡ 'ਚ ਹੀ। ਤੇ ਬੈੱਡ ਨੂੰ ਅੱਗ ਲਾ ਕੇ ਅੰਦਰ ਸਾਰਾ ਸਮਾਨ ਸੜ ਕੇ ਫਿਰ ਛੱਤ ਨੂੰ ਲੱਗ ਗਈ ਆ। ਤੇ ਛੱਤ ਜਦੋਂ ਸਾਰੇ ਇਕੱਠੇ ਹੋ ਕੇ ਪਾਣੀ ਪੂਣੀ ਪਾਇਆ, ਨਹੀਂ ਬੁਝੀ, ਸਾਰਾ ਕੁਝ ਡਿੱਗ ਪਿਆ ਛੱਤ।
ਛੱਤ ਜਿਹੜੀ ਹੈ ਬਾਲਿਆਂ ਵਾਲੀ ਹੈ ਜੀ?
ਹਾਂਜੀ, ਬਾਲਿਆਂ ਵਾਲੀ, ਬਾਲਿਆਂ ਨੂੰ ਅੱਗ ਲੱਗ ਹਾਂਜੀ, ਕਮਰਾ ਇੱਕੋ ਹੀ ਆ।
ਕਮਰਾ ਤੁਹਾਡਾ ਇੱਕੋ ਹੀ ਹੈਗਾ? ਪਰਿਵਾਰ ਜਿਹੜਾ ਵੀ ਉਹ ਤਾਂ ਮਤਲਬ ਸੌਂਦਾ ਨਹੀਂ ਇੱਥੇ?
ਨਹੀਂ ਸੌਂਦਾ, ਕੱਚੇ ਦਾ ਕਰਕੇ ਨਹੀਂ ਸੌਂਦੇ ਵੀ ਚੱਲ ਇੱਧਰ ਸੌਂ ਜਾਂਦੇ ਸੀਗੇ, ਇਹਦਾ ਘਰ ਵਾਲਾ ਘਰ ਨਹੀਂ।
ਹਾਂਜੀ, ਕੀ ਤੁਹਾਡੇ ਘਰ ਵਾਲੇ ਕੀ ਕੰਮ ਕਰਦੇ ਆ ਜੀ?
ਮਜ਼ਦੂਰੀ ਕਰਦੇ ਆ।
ਮਜ਼ਦੂਰੀ ਕਰਦੇ ਆ ਜੀ?
ਹਾਂਜੀ।
ਕੀ ਇਹ ਚਾਂਸ ਹੋਇਆ ਵੀ ਜਿਹੜਾ ਤੁਹਾਡਾ ਜਿਹੜਾ ਮਕਾਨ ਜਿਹੜਾ ਵਾ, ਕਮਰਾ ਜਿਹੜਾ ਵਾ, ਪੂਰੀ ਤਰ੍ਹਾਂ ਜਿਹੜਾ ਮਤਲਬ ਸੜ ਕੇ ਸੁਆਹ ਹੋ ਗਿਆ? ਕਿਹੜੀ ਕਿਹੜੀ ਚੀਜ਼ ਹੈਗੀ ਸੀ ਇਹ ਕਮਰੇ ਮੈਂ ਤੁਹਾਨੂੰ ਪਹਿਲਾਂ ਸਾਨੂੰ ਉਹ ਦੱਸੋ ਜੀ।
ਦੇਖੋ ਜੀ, ਬਾਕਸ ਬੈੱਡ ਸੀ, ਟੀਵੀ, ਟੀਵੀ ਟਰਾਲੀ, ਬਾਕੀ ਗੋਲਡਨ ਅਲਮਾਰੀ ਸੀ, ਬਾਕੀ ਪ੍ਰੂਫ ਪ੍ਰਾਫ ਜਿੰਨੇ ਬੱਚਿਆਂ ਦੇ ਸਾਰਾ ਕੁਝ ਸੜ ਸੁੜ ਗਿਆ, ਕੁਝ ਵੀ ਨਹੀਂ ਬਚਿਆ ਜਾਣੀ ਕਿ।
ਕੱਪੜਿਆਂ ਵਾਲੀ ਮਸ਼ੀਨ।
ਫਰਿੱਜ?
ਹਾਂਜੀ।
ਸਾਰੇ ਕੱਪੜਾ ਸਾਰੇ ਤੋਂ ਸਾਰੇ ਸੜ ਗਏ ਕੋਈ।
ਆਹ ਗੈਸ ਸਿਲੰਡਰ ਜਿਹੜਾ ਹੁਣ ਇਹ ਇਸ ਵੇਲੇ ਬਾਹਰ ਪਿਆ ਤਾਂ ਇਹ ਗੈਸ ਸਰ ਅੰਦਰ ਸੀਗਾ ਜੀ?
ਹਾਂਜੀ, ਅੰਦਰ ਹੀ ਸਵੇਰੇ
ਇਹਨਾਂ ਕੱਢਿਆ ਫਟਣ ਦਾ ਕਰਕੇ ਵੀ ਇਹ ਵੀ ਨਾ ਕਿਤੇ ਫਟ ਜੇ।
ਜਾਣੀ ਕਿ ਸਾਰੇ ਹਰ ਇੱਕ ਚੀਜ਼ ਦਾ ਨੁਕਸਾਨ ਹੋ ਗਿਆ, ਕੋਈ ਵੀ ਚੀਜ਼ ਨਹੀਂ ਬਚੀ।
ਕਣਕ ਕੁਣਕ
ਬੱਚਿਆਂ ਦੇ ਬਸਤੇ, ਕਾਪੀਆਂ, ਸਭ ਸਭ ਕੁਝ
ਪ੍ਰੂਫ ਸਾਰੇ ਸੜ ਗਏ।
ਹੁਣ ਹੈ ਵੀ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਇਨਸਾਫ ਦਵਾ ਦੇਣਾ ਜੋ ਵੀ ਚਲੋ।
ਮੰਗ ਕਰਦੇ ਵੀ ਸਾਡਾ ਚਲੋ ਘਰ ਥੋੜਾ ਵਧੀਆ ਤਰੀਕੇ ਨਾਲ ਪੈ ਜੇ ਕਮਰਾ ਤੇ ਤਾਂ।
ਜੋ ਨੁਕਸਾਨ ਹੋਇਆ ਸਾਡਾ ਦਿੱਤਾ ਜਾਏ ਥੋੜਾ ਬਹੁਤਾ ਜੋ ਵੀ।
ਇਹ ਸਨ ਜੀ ਪਰਿਵਾਰ ਦੇ ਨਾਲ ਜਿਹੜੀ ਆਪਾਂ ਗੱਲਬਾਤ ਕੀਤੀ ਹੈਗੀ ਆ। ਇਹ ਹੁਣ ਪਰਿਵਾਰ ਜਿਹੜੀ ਆ ਸਰਕਾਰ ਨੂੰ ਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਗੁਹਾਰ ਲਗਾ ਰਿਹਾ ਜੀ। ਗੱਲ ਆਪਾਂ ਕਰਦੇ ਆਂ ਵੀ ਜੇ ਕਰੀਏ ਵੀ ਡੇਰਾ ਬਾਬਾ ਨਾਨਕ ਹੜ੍ਹ ਨੇ ਜਿਹੜੀ ਮਾਰ ਮੇਰੀ ਧਰਮਕੋਟ ਨੂੰ ਵੀ ਮਾਰੀ ਹੈਗੀ ਆ, ਇਸ ਦੇ ਗੱਲ ਕਰਦੇ ਆਂ ਵੀ ਧਰਮਕੋਟ ਦੇ ਰੰਧਾਵੇ ਦੇ ਵਿੱਚ ਵੀ ਤਕਰੀਬਨ ਜੇ ਮੰਨ ਕੇ ਚੱਲੀਏ ਵੀ 10-10 ਫੁੱਟ ਜਿਹੜਾ ਪਾਣੀ ਇੱਥੇ ਘਰਾਂ ਦੇ ਵਿੱਚ ਵੀ ਪ੍ਰਵੇਸ਼ ਕੀਤਾ ਸੀਗਾ। ਬਾਲਿਆਂ ਵਾਲੀ ਛੱਤ ਹੈਗੀ ਆ, ਪਰਿਵਾਰ ਦਾ ਨੁਕਸਾਨ ਜਾਂ ਬਹੁਤ ਜ਼ਿਆਦਾ ਹੋ ਚੁੱਕਾ ਹੈਗਾ ਵਾ। ਹੁਣ ਇਹਨਾਂ ਨੇ ਗੁਹਾਰ ਲਾਈ ਆ ਸਰਕਾਰ ਨੂੰ ਵੀ, ਸਮਾਜ ਸੇਵੀ ਜਥੇਬੰਦੀਆਂ ਨੂੰ। ਆਪਾਂ ਆਪਣੇ ਵੱਲੋਂ ਪੱਤਰਕਾਰ ਭਾਈਚਾਰਾ ਵੀ ਇੱਥੇ ਪਹੁੰਚਿਆ ਹੈਗਾ ਵਾ। ਆਪਾਂ ਜਿਹੜੇ Border Bhatti News ਵੱਲੋਂ ਆਪਾਂ ਬੇਨਤੀ ਕਰਦੇ ਹਾਂ, ਸਮਾਜ ਸੇਵੀ ਜਥੇਬੰਦੀ ਜਿਹੜੀ ਕੋਈ ਵੀ ਹੈਗੀ ਆ, ਇਸ ਵੇਲੇ ਜੇ ਇਸ ਪਰਿਵਾਰ ਦੀ ਜ਼ਰੂਰ ਆ ਕੇ ਬਾਂਹ ਫੜਨ। ਆਪ ਦੇਖੋ ਆ ਕੇ ਕਿ ਇਹਨਾਂ ਦੇ ਇਸ ਵੇਲੇ ਕੀ ਹਾਲਾਤ ਨੇ। ਤੁਹਾਨੂੰ ਆਪਣਾ ਇਹਨਾਂ ਦਾ ਟੈਲੀਫੋਨ ਨੰਬਰ ਵੀ ਜਿਹੜਾ ਵਾ ਤੁਹਾਨੂੰ, ਉਹ ਵੀ ਤੁਹਾਨੂੰ ਹੁਣ ਇਸ ਵੇਲੇ ਮਪੀਨਾ ਕੋ ਪਰਿਵਾਰ ਕੋ ਦਿੰਦੇ ਆ ਵੀ ਕੀ ਨੰਬਰ ਹੈਗਾ। ਜੇ ਮਦਦ ਕਰਨੀ ਚਾਹੀਏ, ਜੇ ਤੁਸੀਂ ਸਮਾਜ ਸੇਵੀ ਸੇਵਕਾਂ ਨੂੰ ਵੀ ਗੱਲ ਕਰਾਂਗੇ, ਮਦਦ ਕਰਨੇ ਖੁਦ ਤੁਸੀਂ ਇੱਥੇ ਪਹੁੰਚ ਕੇ ਵੀ ਕਰ ਸਕਦੇ ਹੋ, ਜਾਂ ਇਹਨਾਂ ਦਾ ਟੈਲੀਫੋਨ ਨੰਬਰ ਆਪਾਂ ਤੁਹਾਨੂੰ ਉਹਨਾਂ ਦਾ ਕੰਟੈਕਟ ਨੰਬਰ ਵੀ ਦਿੰਦੇ ਆ, ਉਸ ਨੰਬਰ ਦੇ ਉੱਤੇ ਵੀ ਤੁਸੀਂ ਇਹਨਾਂ ਨਾਲ ਖੁਦ ਗੱਲਬਾਤ ਜਿਹੜੀ ਕਰ ਸਕਦੇ ਹੋ। ਆ ਤੁਹਾਨੂੰ ਉਹਨਾਂ ਦਾ ਨੰਬਰ ਲੈ ਕੇ ਦਿੰਦੇ ਆ ਜੀ।
ਹਾਂਜੀ।
ਹਾਂਜੀ।
ਮੈਂ ਕਵਲਵੀਰ ਸਿੰਘ ਧਰਮਕੋਟ ਰੰਧਾਵਾ ਸਰਪੰਚ ਬੋਲਦਾ ਜੀ। ਇਹਨਾਂ ਦਾ ਸੁੱਖਾ ਮਸੀਹ, ਇਹਨਾਂ ਦੇ ਅਚਾਨਕ ਅੱਗ ਲੱਗ ਗਈ ਜੀ ਇੱਥੇ। ਇਹਨਾਂ ਲਾਗੇ ਗਵਾਂਢ ਰੌਲਾ ਰੂਲਾ ਪਾਇਆ, ਆਉਂਦਿਆਂ ਨੂੰ ਮੈਂ ਵੇਖਿਆ ਤੇ ਅੱਗ ਪੂਰੀ ਮੱਚ ਗਈ ਇਹਨਾਂ ਦੀ, ਬਾਲੇ ਬੂਲੇ ਜਿਹੜੇ ਆ ਲੂਸ ਕੇ ਥੱਲੇ ਡਿੱਗ ਪਏ ਆ। ਅੰਦਰ ਇਹਨਾਂ ਦੇ ਫਰਿੱਜਾਂ ਪਈਆਂ, ਅਲਮਾਰੀ ਪਈ, ਉਹ ਵੀ ਸੜ ਕੇ ਸੁਆਹ ਹੋ ਗਈ ਜੀ। ਆਹ ਗੱਲ ਹੋਈ ਜੀ। ਇਹਨਾਂ ਨੂੰ ਮਾਤੜ ਬੰਦੇ ਆ, ਦਿਹਾੜੀਦਾਰ ਬੰਦੇ, ਬੰਦਾ ਦਿਹਾੜੀ ਤੇ ਬਾਹਰ ਗਿਆ ਜੀ, ਤੇ ਆਉਂਦਿਆਂ ਨੂੰ ਇੱਕੋ ਹੀ ਕਮਰਾ ਸੀ, ਉਹ ਵੀ ਸੜ ਕੇ ਸੁਆਹ ਹੋ ਕੇ ਥੱਲੇ ਡਿੱਗ ਪਿਆ।
ਕੋਈ ਸਰਕਾਰੀ ਨੁਮਾਇੰਦਾ ਵੀ ਆਇਆ ਇੱਥੇ ਕਿ?
ਨਹੀਂ, ਅਜੇ ਅਚਾਨਕ ਅਜੇ ਤੇ ਨਾ ਕੀਤਾ ਹੀ, ਕਿਹਾ ਹੀ ਨਹੀਂ ਕਿਸੇ ਨੂੰ, ਤੇ ਅਜੇ ਨਾ ਤੇ ਕੋਈ ਸਰਕਾਰੀ ਆਇਆ ਇੱਥੇ ਨੁਮਾਇੰਦਾ, ਨਾ ਬੋਲਿਆ ਅਜੇ ਤੇ। ਇਸ ਕਰਕੇ ਅਸੀਂ ਆਪੋ ਜੀ ਅਜੇ ਤੇ ਸੱਦਿਆ ਇਹਨਾਂ ਨੂੰ ਵੀ ਆਹ ਅੱਗ ਲੱਗ ਗਈ, ਮਾਤੜ ਬੰਦੇ ਨੇ, ਦਿਹਾੜੀਦਾਰ ਬੰਦੇ ਨੇ, ਉਹ ਦਿਹਾੜੀ ਬਾਹਰ ਗਿਆ ਮੁੰਡਾ, ਅਚਾਨਕ ਅੱਗ ਅਚਾਨਕ ਲੱਗ ਗਈ ਇਹਨਾਂ।
ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹੋ ਹੀ ਅਪੀਲ ਕਰ ਸਕਦੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਏ, ਇਹਨਾਂ ਕੋਈ ਪੈਸਾ ਪੂਸਾ ਦੇਣ ਇਹਨਾਂ ਨੂੰ, ਇਹਨਾਂ ਦਾ ਕੋਈ ਕਮਰਿਆਂ ਦੀ ਤਿਆਰੀ ਹੋ ਜੇ ਇਹਨਾਂ ਦੀ, ਇਹੋ ਹੀ ਆ ਜੀ।
ਇਸ ਪਰਿਵਾਰ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, 9041225241, 9041225241। ਅਕਾਊਂਟ ਨੰਬਰ ਵੀ ਇਹਦਾ ਦਾ ਜੀ ਤੁਹਾਨੂੰ ਦੇ ਰਹੇ ਹਾਂ ਜੀ ਇਹਨਾਂ ਦਾ, 0621001700312496। ਇਹ ਜੀ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਆ ਪੰਜਾਬ ਨੈਸ਼ਨਲ ਬੈਂਕ ਦਾ ਜੀ, ਇਹਨਾਂ ਦਾ ਜਿਹੜਾ ਇਹ ਅਕਾਊਂਟ ਨੰਬਰ ਹੈਗਾ ਵਾ ਜੀ। ਥੱਲੜੇ ਬੰਨੇ ਵੀ ਅੱਗੇ IFSC code number ਇਹਨਾਂ ਦਾ ਹੈਗਾ ਜੀ ਪੰਜਾਬ, ਹਾਂਜੀ, ਅੱਗੇ B0062100। ਇਸ ਨੰਬਰ ਤੇ ਇਹਨਾਂ ਨਾਲ ਜ਼ਰੂਰ ਕੰਟੈਕਟ ਕੀਤਾ ਜਾਵੇ ਜੀ।